ਵੈਸੇ ਨਹੀਂ, ਸਾਨੂੰ ਤੇ ਦਿਮਾਗੀ ਦਾ ਤਾਂ ਨਹੀਂ ਸਾਨੂੰ ਕੋਈ ਵੀ ਇਹੋ ਜਿਹਾ ਹੈਗਾ ਵੀ ਉਹਨੂੰ ਹੈ ਹੀ ਨਹੀਂ ਸੀ ਇਹੋ ਜਿਹੀ, ਪਤਾ ਨਹੀਂ ਸਾਨੂੰ ਵੀ ਇਹ ਕੀ ਉਹਨੂੰ ਹੈ ਆ ਕੀ ਨਹੀਂ ਹੈ ਵੀ।
ਭਗਵੰਤ ਮਾਨ ਨੂੰ ਵੀ ਆਨੇ ਆ, ਤੂੰ ਉਹਨਾਂ ਵਾਸਤੇ ਸਾਡੀ ਗੱਲ ਕਰਵਾ ਤੇ ਉਹ ਸਾਡੇ ਮੁੰਡੇ ਦਾ ਤੂੰ ਪਤਾ ਲੈ ਕੇ ਦੱਸ ਵੀ ਸਾਡਾ ਮੁੰਡਾ ਕਿਹੜੀ ਹਾਲਤ ਹੈ।
ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਹੈ। ਉਸ ਨੂੰ ਅਸਮ ਦੇ ਮੈਡੀਕਲ ਕਾਲਜ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਮੋਗਾ ਦੇ ਵਿਧਾਨ ਸਭਾ ਹਲਕਾ ਧਰਮਕੋਟ ਦੇ ਪਿੰਡ ਬਾਜੇਕੇ ਦਾ ਰਹਿਣ ਵਾਲਾ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਜਿਸ ਨੂੰ ਅੰਮ੍ਰਿਤਪਾਲ ਦੇ ਨਾਲ ਰਹਿਣ ਕਾਰਨ NSA ਐਕਟ ਦੇ ਤਹਿਤ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਗ੍ਰਿਫਤਾਰ ਕਰਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਪ੍ਰਧਾਨ ਮੰਤਰੀ ਬਾਜੇਕੇ ਦੀ ਅਚਾਨਕ ਤਬੀਅਤ ਖਰਾਬ ਹੋਈ ਤਾਂ ਉਸ ਨੂੰ ਜੇਲ੍ਹ ਪ੍ਰਸ਼ਾਸਨ ਨੇ ਡਿਬਰੂਗੜ੍ਹ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਹੁਣ ਤੱਕ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਨੂੰ ਕੋਈ ਸੂਚਨਾ ਨਹੀਂ ਦਿੱਤੀ ਗਈ ਹੈ। ਕਰੀਬ ਚਾਰ ਮਹੀਨੇ ਬੀਤ ਚੁੱਕੇ ਨੇ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਉਸ ਦੇ ਮਾਤਾ-ਪਿਤਾ ਦੀ ਕੋਈ ਗੱਲਬਾਤ ਨਹੀਂ ਹੋਈ ਹੈ। ਇਸ ਖਬਰ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਅਤੇ ਮਾਤਾ-ਪਿਤਾ ਦੇ ਵਿੱਚ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।
ਅੰਮ੍ਰਿਤਪਾਲ ਦੇ ਮਾਤਾ ਪਿਤਾ ਉੱਦਣ ਗਏ ਸੀ, ਉਹ ਆਂਹਦੇ ਠੀਕ ਹੈ, ਚੜ੍ਹਦੀ ਕਲਾ, ਸਾਨੂੰ ਕੋਈ ਪਤਾ ਸੁਰ ਨਹੀਂ ਪਈ। ਉਹ ਤੁਹਾਡੇ ਆਇਆਂ ਸਾਨੂੰ ਪਤਾ ਲੱਗਾ, ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਵੀ। ਨਾ ਨਾ, ਕੋਈ ਕਿਸੇ ਦਾ ਨਹੀਂ, ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ। ਨਾ ਨਾ, ਅਜੇ ਤੱਕ ਨਹੀਂ ਹੋਈ ਸਾਡੀ ਕੋਈ ਗੱਲਬਾਤ ਵੀ, ਮੈਂ ਅਜੇ ਤੱਕ ਨਹੀਂ ਹੋਈ ਕੋਈ। ਵੈਸੇ ਨਹੀਂ, ਸਾਨੂੰ ਤੇ ਦਿਮਾਗੀ ਦਾ ਤਾਂ ਨਹੀਂ ਸਾਨੂੰ ਕੋਈ ਵੀ ਇਹੋ ਜਿਹਾ ਹੈਗਾ ਵੀ ਉਹਨੂੰ ਹੈ ਹੀ ਨਹੀਂ ਸੀ ਇਹੋ ਜਿਹੀ। ਚੱਲ ਵੀ ਅੱਗੇ ਖੂਨ ਉਹਦਾ ਸੰਘਣਾ ਆਇਆ ਸੀ, ਇਸ ਤੱਕ ਚੱਲ ਖੂਨ ਖਾਨ ਦਾ ਹੋਵੇਗਾ ਵੀ ਮੰਨਦੇ। ਹੁਣ ਪਤਾ ਨਹੀਂ ਸਾਨੂੰ ਵੀ ਇਹ ਕੀ ਉਹਨੂੰ ਹੈ ਆ ਕੀ ਨਹੀਂ ਹੈ ਵੀ। ਸਾਡੇ ਨਾਲ ਕੋਈ ਫੋਨ 'ਤੇ ਗੱਲ ਹੁੰਦੀ ਫਿਰ ਹੀ ਸਾਨੂੰ ਪਤਾ ਲੱਗਣਾ ਸੀਗਾ। ਜੇ ਫੋਨ 'ਤੇ ਕਰਾਉਂਦੇ ਵੀ ਤੁਹਾਡੇ ਬੱਚੇ ਨੂੰ ਆਹ ਗੱਲ ਆ ਤੇ ਵੀ ਅਸੀਂ ਚੱਲ ਸਾਨੂੰ ਪਤਾ ਲੱਗ ਜਾਂਦਾ। ਹੁਣ ਤਾਂ ਅਸੀਂ ਤੜਫਣਾ ਹੀ ਆ ਵੀ ਜਿੰਨੇ ਦਿਨ ਜਾਂਦੇ ਨਹੀਂ ਗੇ, ਜਾ ਕੇ ਮਿਲਦੇ ਨਹੀਂ ਗੇ, ਉਨੇ ਦਿਨ ਤੜਫੀ ਜਾਵਾਂਗੇ ਵੀ।
ਪਹਿਲਾਂ ਕਦੇ ਗੱਲ ਹੋਈ ਤੁਹਾਡੀ?
ਪਹਿਲਾਂ ਢਾਈ ਤਿੰਨ ਮਹੀਨੇ ਹੋ ਗਏ, ਉਦੋਂ ਹੋਈ ਸੀ, ਉਦੋਂ ਬਾਅਦ ਚ ਨਹੀਂ ਹੋਈ ਵੀ। ਉਹ ਵੀ ਉਹ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਰੱਖੇ ਹੁੰਦੇ, ਉਹ ਹੀ ਕਰਾਉਂਦੇ ਸੀਗੇ ਵੀ ਅੱਧਾ ਅੱਧਾ ਘੰਟਾ ਗੱਲ ਵੀ।
ਕੋਈ ਅ, ਮਿਲੇ ਹੋ ਕਦੇ ਤੁਸੀਂ?
ਨਾ ਨਾ, ਮੈਨੂੰ ਮੈਂ ਤਾਂ ਸੋਲਾਂ ਸਤਾਰਾਂ ਮਹੀਨੇ ਹੋ ਚੱਲੇ ਮੈਨੂੰ ਤੇ ਵੀ ਮੈਥੋਂ ਜਾਇਆ ਹੀ ਨਹੀਂ ਜਾਣਾ। ਨਾ ਮੈਂ ਮੈਂ ਹਾਰਟ ਦੀ ਮਰੀਜ਼ ਹਾਂ, ਸ਼ੂਗਰ ਦੀ ਮਰੀਜ਼ ਹਾਂ। ਮੈਂ ਤਾਂ ਦਵਾਈ ਖਾ ਕੇ ਤੇ ਘੜੇ 'ਚੋਂ ਪਾਣੀ ਦਾ ਗਲਾਸ ਪੀ ਪੀ ਪਾ ਕੇ ਨਹੀਂ ਪੀ ਸਕਦੀ ਵੀ। ਅਤੇ ਹੁਣ ਵੀ ਇਹਨਾਂ ਜਾਣਾ ਸੀ ਅਤੇ ਮੈਂ ਆ ਸਿਰਫ ਆਪਦੀ ਮੈਂ ਇਕੱਲੀ ਘਰੇ ਰਹਿਣਾ, ਕਰ ਆਪਦੀ ਰੋਟੀ ਪਿੱਛੇ ਮੈਂ ਆਪਦੀ ਕੁੜਮਣੀ ਮੰਗਵਾਈ ਹੈ ਵੀ ਚੱਲ ਮੈਨੂੰ ਰੋਟੀ ਬੁਰਕੀ ਲਾ ਦੇਗੀ ਵੀ। ਅਤੇ
ਅੱਗੇ ਡੂਢ ਸਾਲ 'ਚ ਸਾਨੂੰ ਇਹੋ ਜਿਹੀ ਪਰੇਸ਼ਾਨੀ ਕਦੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀ ਨਾਲ ਕੱਢ ਮਾਰੀ ਏ। ਵੀ ਕੋਈ ਆਪਣੇ ਮੁੰਡੇ ਦੀ ਕੋਈ ਅੱਜ ਕੱਲ੍ਹ ਕੋਈ ਖੂਨ ਸੰਘਣਾ, ਚਲੋ ਤੇ ਦਵਾਈ ਦਵੂਈ ਉਹਨੂੰ ਇੱਧਰ ਅਸੀਂ ਕੋਈ ਦਵਾਈ ਘੱਲੀ, ਕੁਛ ਉਹਨੇ ਉੱਥੋਂ ਆਪਦੇ ਟੈਸਟ ਕਰਾ ਲੈਂਦਾ ਸੀ। ਅਸੀਂ ਉਹਨੂੰ ਉਹਦੇ 'ਚ ਟੈਸਟ ਕਰਾਇਆ, ਪੈਸਿਆਂ ਦੀ ਪੁੱਤਰ ਕੋਈ ਗੱਲ ਨਹੀਂ, ਪੈਸੇ ਅਸੀਂ ਤੇ ਦੇ ਦਿਆਂਗੇ, ਦੇ ਜਾਂਦੇ ਹਾਂ ਅਤੇ ਟੈਸਟ ਤੂੰ ਕਰਾ ਲਾ। ਉਹ ਟੈਸਟ ਆਪਦੇ ਕਰਾ ਲੈਂਦੇ, ਉੱਥੋਂ ਵੀ ਕਰਾਏ ਅਤੇ ਇੱਥੋਂ ਵੀ ਅਸੀਂ ਦਵਾਈ ਉਹਦੇ ਲਈ ਘੱਲੀ ਸੀ। ਫਿਰ ਉੱਥੋਂ ਹੀ ਦਵਾਈ ਦਵੂਈ ਲੈਣ ਲੱਗ ਪਿਆ, ਫਿਰ ਉਹ ਦਵਾਈ ਠੀਕ ਸੀ, ਵਧੀਆ ਸੀ, ਕੋਈ ਗੱਲਬਾਤ ਪਰੇਸ਼ਾਨੀ ਨਹੀਂ ਇਹੋ ਜਿਹੀ। ਜੇ ਦਿਮਾਗੀ ਤੁਸੀਂ ਅੱਜ ਦਿਮਾਗੀ ਤੁਹਾਨੂੰ ਅੱਜ ਤਾਈਂ ਅੱਜ ਤੀਹ ਪੈਂਤੀ ਸਾਲ ਦਾ ਹੋ ਚੱਲਿਆ, ਉਹਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਕੋਈ ਦਿਮਾਗੀ।
ਉਹਦਾ ਜਿੱਥੇ ਬਹਿ ਜਾਂਦਾ ਉੱਥੇ ਐਂ ਰੌਣਕ ਲਾ ਦਿੰਦਾ ਸੀ, ਪੰਜਾਹ ਬੰਦੇ ਇਕੱਠੇ ਕਰ ਲੈਂਦਾ ਸੀ। ਜੇ ਇੱਕ ਥਾਂ 'ਤੇ ਬਹਿ ਜਾਂਦਾ ਸੀ, ਐਡੇ ਹਾਸੇ ਮਖੌਲ ਕਰਦਾ ਸੀ, ਉਹਨੂੰ ਅਗਲੇ ਬਦੋ ਬਦੀ ਬਹਾਂਦੇ ਸੀ, ਤੂੰ ਬਹਿ ਮੰਤਰੀ ਬਹਿ, ਸਾਡੇ ਕੋਲ ਬਹਿ। ਫਿਰ ਉਹਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ, ਉਹਨੇ ਆਪਦੇ ਕੰਮ 'ਚ ਹੀ ਰਹਿਣਾ, ਵੀਡੀਓ ਪਾ ਲਾ, ਕੋਈ ਇਸ ਤਰ੍ਹਾਂ ਕਰ ਲਾ, ਉਹਨੇ ਕਿਸੇ ਹੋਰ ਨਹੀਂ, ਉਹਨੇ ਕਿਸੇ ਕੰਮ 'ਚ ਨਹੀਂ ਕਿਸੇ ਨਾਲ ਮਾੜਾ ਨਹੀਂ, ਕਿਸੇ ਨਾਲ ਚੰਗਾ, ਕਿਸੇ ਨਾਲ ਹੋਰ ਨਹੀਂ ਉਹਨੇ ਕੋਈ ਗੱਲਬਾਤ ਕਰਨੀ।